ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਤੇ ਆਪਾਂ ਨੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਪੂਰੀ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ ਮਿੱਤਰੋ। ਮੇਰੇ ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮਿੱਤਰੋ, ਤਰੀਕ ਹੈਗੀ ਅੱਜ ਦਸ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਬਾਕੀ ਕਰੋ ਚੈੱਕ, ਮੋਟਰ ਤੇ ਆ ਗਏ, ਕਰੋ ਚੈੱਕ ਵਿਊ। ਬਾਕੀ ਜਿਹੜੀ ਮੈਂ ਤੁਹਾਨੂੰ ਕੱਲ ਉਧਰਲੀ ਕਣਕ ਦਿਖਾਈ ਆ, ਹੁਣ ਇੱਧਰਲੀ ਆਹ ਕਣਕ ਦੇਖੋ, ਮਾਰਦੀ ਆ ਨਾ ਖੱਤਿਆਂ 'ਚ ਪੂਰੀ ਹਰੇ ਬਾਈ। ਮੈਂ ਆਇਆ ਸੀ ਚਾਰ ਪੱਟਣ ਅੱਜ, ਜਿਹੜਾ ਮੇਰੇ ਵਾਲਾ ਦੂਆ ਮੋਟਰਸਾਈਕਲ ਆ ਯਾਰ, ਕੱਲ ਉਹ 'ਚ ਮੈਂ ਤੇਲ ਤੂਲ ਪਵਾਇਆ ਨਹੀਂ, ਮੈਂ ਡੈਡੀ ਵਾਲਾ ਮੋਟਰਸਾਈਕਲ ਹੀ ਮੈਂ ਕਿਹਾ ਚਾਰ ਪੱਟ ਕੇ ਚੱਲ ਜਦ ਨੂੰ ਭਲਵਾਨ ਹੋਣੀ ਲੈ ਜਾਣਗੇ ਚੱਕ ਕੇ। ਮਿੱਤਰੋ, ਅੱਜ ਫੇਰ ਇੱਕ ਬੋਤਲਾਂ ਜਿਹੀਆਂ ਲਵਾ ਕੇ ਲੈ ਕੇ ਆਉਣੀਆਂ ਨੇ ਘਰ ਵਾਲੀ ਦੇ, ਉਹ ਲਵਾ ਕੇ ਫੇਰ ਇੱਕ ਦੋ ਕੰਮ ਹੋਰ ਨੇ ਉਹ ਵੀ ਕਰਦੇ ਆ। ਬਾਕੀ ਆਲੂਆਂ ਤੇ ਸਪਰੇਅ ਕਰੀ ਨੂੰ ਵੀ ਆਪਣੇ ਹੋ ਗਏ, ਅੱਜ ਇੱਕ ਤਰੀਕ ਦੀ ਕਰੀ ਹੋਈ ਆ, ਸਮਝ ਲਓ ਦਸ ਦਿਨ ਹੋ ਗਏ, ਇਹ ਤੇ ਵੀ ਕਰਦੇ ਆ ਮਿੱਤਰੋ ਕੱਲ ਤੋਂ ਅਗਲੇ ਦਿਨ ਸਪਰੇਅ। ਬਾਕੀ ਜਿਵੇਂ ਵੀ ਉਹ ਕਰਾਂਗੇ ਤੁਹਾਨੂੰ ਦੱਸਾਂਗੇ। ਹੁਣ ਚੱਲਦੇ ਆ, ਚੱਲ ਕੇ ਚਾਰ ਪੱਟ ਲਾਂ, ਚਾਰ ਪੱਟ ਕੇ ਚੱਲਦੇ ਆ ਫਿਰ ਘਰੇ, ਫਿਰ ਚੱਲਦੇ ਆ ਮਰੇਲਕੋਟਲੇ ਨੂੰ। ਅੱਗੇ ਜਿਵੇਂ ਵੀ ਹੁੰਦਾ ਤੁਹਾਨੂੰ ਦਿਖਾਉਣਾ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲੇ ਕਮੈਂਟ ਕਰ ਦਿਓ ਵੀਡੀਓ, ਨਾਲੇ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ। ਠੀਕ ਆ ਮਿੱਤਰੋ। ਮਿੱਤਰੋ ਪੱਟ ਦਾ ਚਾਰ ਹੁਣ ਰੱਖਦਾ ਪੰਜਾ ਅੰਦਰ, ਚੱਲਦੇ ਆ ਘਰ ਨੂੰ, ਫਿਰ ਜਾ ਕੇ ਦਵਾਈ ਲੈਣ ਵੀ ਜਾਣਾ। ਹੋਰ ਯਾਰ ਕਾਹਦਾ ਮੂੰਹ ਮੂੜਾ ਹੋਇਆ ਪਿਆ, ਰੋਜ਼ ਇੱਕ ਹੀ ਕੰਮ, ਰੋਜ਼ ਇੱਕ ਹੀ ਕੰਮ, ਪਰ ਸਮਾਂ ਜੀ ਠੀਕ ਹੋ ਜਾਣਾ। ਸੋ ਮਿੱਤਰੋ ਸੈੱਲ ਤਾਂ ਵੱਧ ਗਏ, ਉਹ ਤੁਹਾਨੂੰ ਦੱਸਦਾ, ਖੜ ਜਾਓ, ਕਰੋ ਚੈੱਕ। ਆ ਪੰਜਾ ਰੱਖਤਾ ਹੂੰ। ਮਿੱਤਰੋ ਤੁਹਾਨੂੰ ਗੱਲ ਦੱਸਦਾ ਵੀ ਹਨਾ, ਸੈੱਲ ਤਾਂ ਵੱਧ ਗਏ ਕੱਲ੍ਹ ਨਾਲੋਂ ਹਨਾ। ਬਾਕੀ ਸਾਰੀਆਂ ਰਿਪੋਰਟਾਂ ਉਹ ਵੀ ਠੀਕ ਆਈਆਂ ਨੇ ਕੱਲ੍ਹ ਜਿਹੜਾ ਮੈਂ ਟੈਸਟ ਕਰਾਇਆ ਸੀ। ਹੁਣ ਅੱਜ ਜਾ ਕੇ ਦੁਬਾਰੀਆਂ ਟੈਸਟ ਕਰਾਉਣੇ, ਫੇਰ ਦੇਖਦੇ ਆ ਵੀ ਕਿੰਨੇ ਵੱਧ ਗਏ। ਕੱਲ੍ਹ ਤਾਂ ਹਲੇ ਦਸ ਹਜ਼ਾਰ ਹੀ ਵਧੇ ਸੀ, ਜਿਵੇਂ ਪੰਤਾਲੀ ਤੋਂ ਪਚਵੰਜਾ ਹੋ ਗਏ ਦੀ। ਹਾਂ, ਹੁਣ ਅੱਜ ਦੇਖਦੇ ਆ ਕਿੰਨੇ ਕੁ ਹੁੰਦੇ ਨੇ। ਚਲੋ ਬਾਕੀ ਫਰਕ ਤਾਂ ਪੈ ਗਿਆ, ਅੱਜ ਕੁਛ ਹੋਰ ਫਰਕ ਪੈ ਜੂ। ਬਾਕੀ ਸਰੀਰ 'ਚ ਤੁਹਾਨੂੰ ਪਤਾ ਹੀ ਆ ਫਿਰ ਜਾਨ ਤਾਂ ਹੌਲੀ ਹੌਲੀ ਪੈਂਦੇ ਜਾਂ ਬੰਦਾ ਕੇਰਾ ਬਿਮਾਰ ਹੋ ਕੇ ਹਟਦਾ। ਬਾਕੀ ਚਲੋ ਹੁਣ ਚੱਲਦੇ ਆ ਘਰ ਨੂੰ, ਕਰਦੇ ਆ ਲਾਉਂਦੇ ਆ ਕੋਠੇ ਨੂੰ ਜਿੰਦਾ। ਪਹਿਲਾਂ ਭੂਰੀ ਚੱਕ ਲਾਂ, ਰੂੜੀ ਨਾ ਰਹਿ ਜਾਏ ਕਿਤੇ। ਚਲੋ ਮਿੱਤਰੋ ਲਾ ਕੇ ਜਿੰਦਾ ਫੇਰ ਚੱਕਦੇ ਆ ਮੋਟਰਸਾਈਕਲ, ਚੱਲਦੇ ਆ ਘਰ ਨੂੰ। ਮਿੱਤਰੋ ਕਰੋ ਚੈੱਕ ਚੋਰਾਂ ਦੀ ਕਰਤੂਤ, ਸਾਲੇ ਕੁੜੀ ਚੋਦ ਦੇ ਨਾ। ਆਹ ਕਰੋ ਚੈੱਕ, ਟਰਾਂਸਫਾਰਮ ਦਾ ਯਾਰ ਤੇਲ ਕੱਢ ਕੇ ਲੈ ਗਏ ਲੈ ਸਾਰਾ ਹੀ, ਕੋਈ ਵੀ ਨਹੀਂ ਛੱਡਿਆ ਸਾਡੀ ਪਹੀ ਤੇ ਤੇ ਆਹ ਦੇਖੋ, ਇਹਦਾ ਵੀ ਕੱਢ ਲਿਆ ਮੇਰੇ ਵਾਲੇ ਦਾ, ਉਹਦਾ ਵੀ ਕੱਢ ਲਿਆ। ਆਹ ਦੇਖੋ ਤਾਹਾਂ ਕਰੋ ਚੈੱਕ, ਇਹਦਾ ਕੀ ਕੰਪਾਈਲਰ ਜਿਹਾ ਲਵੇ ਲੌਂਕ ਦਾ। ਇਹਦੀ ਤਾਂ ਸਾਲੇ ਦੀ ਸੁੱਚ ਵੀ ਨਹੀਂ ਕੱਟੀ ਜਾਂਦੀ, ਕਿਵੇਂ ਕੱਢਿਆ ਇਹਨਾਂ ਨੇ ਤੇਲ? ਹਾਂ ਮਿੱਤਰੋ ਸੁੱਚ ਲੱਗੀ ਹੋਈ ਆ, ਪਰ ਸਾਲਿਆਂ ਨੇ ਤੇਲ ਕੱਢ ਲਿਆ। ਦੇਖ ਲਓ, ਐ ਨਹੀਂ ਦੇਖਦੇ ਦੀ ਵੀ ਲਾਈਟ ਆ ਜੂ। ਉਹ ਮੇਰਾ ਮਾਲਕਾ, ਦੇਖ ਲਾ ਲੋਕ ਡਰਦੇ ਨਹੀਂ ਆਦੇ ਆ ਕੱਪੜਾ ਇਹਨਾਂ ਦੀ ਸਿੱਟਿਆ। ਮੈਂ ਵੀ ਕਹਾਂ ਪਹਿਲਾਂ ਮੈਂ ਉਹ ਦੇਖੋ ਚਾਰ ਪੱਟ ਕੇ ਉਰੇ ਆ ਕੇ ਮੁੜ ਗਿਆ ਹਨਾ ਵੀ ਆ ਲਾਈਨਾਂ ਜੀਆਂ ਕਿਹਦੀ ਗੱਡੀ ਦੀਆਂ ਨੇ? ਆਪਣੀ ਮੋਟਰ ਤੇ ਤਾਂ ਮੈਂ ਤਾਂ ਗੱਡੀ ਲੈ ਕੇ ਨਹੀਂ ਆਇਆ। ਆਹ ਦੇਖੋ ਆਪਣਾ ਕੰਪਾਈਲਰ ਜਿਹਾ ਉਮੀ ਉੱਤੇ ਰੱਖਿਆ ਪਿਆ ਆਹ। ਹੋਰ ਯਾਰ ਸਾਲੇ ਤੇਲ ਕੱਢ ਕੇ ਲੈ ਗਏ ਭੈਣ ਚੋਦ, ਇਹਦਾ ਵੀ ਕੱਢ ਕੇ ਲੈ ਗਏ ਜਿਹੜੇ ਸਾਡੇ ਦੋਹੇ ਨੇ ਤੌੜ 'ਚ। ਹੋਰ ਆਹ ਦੇਖੋ ਤਾਂ ਗੁੱਲਾ ਜਿਹਾ ਲਮਕਦਾ ਇਹਦਾ, ਇਧਰੋਂ ਧੁੱਪ ਪੈਂਦੀ ਆ ਥੋੜੀ ਜੀ। ਆਹ ਦੇਖੋ ਦੀਂਦਾ ਆਹ ਨਾਲੇ ਨਾਲੇ ਐ ਨਹੀਂ ਇਕੱਲੇ ਵੀ ਆਪਣੀ ਮੋਟਰ ਦਾ ਲੈ ਕੇ ਗਏ ਨੇ ਮਿੱਤਰੋ, ਜਿਹੜੀ ਆ ਸਾਹਮਣੇ ਆ ਇਹਦਾ ਹਲੇ ਮੈਂ ਜਾ ਕੇ ਦੇਖਦਾ, ਜਿਹੜੇ ਆਹ ਦੋ ਮੋਟਰਾਂ ਨੇ ਇਹਨਾਂ ਦਾ ਵੀ ਦੋਹਾਂ ਦਾ ਲੈ ਗਏ। ਚਲੋ ਹੁਣ ਯਾਰ ਨਵਾਂ ਪੰਗਾ ਪੈ ਗਿਆ, ਘਰੇ ਜਾ ਕੇ ਲਾਣੇਦਾਰ ਨੂੰ ਦੱਸਦਾ, ਸਾਲੇ ਕੰਮ ਤਾਂ ਊਂ ਨਹੀਂ ਲੋਟ ਆਉਂਦੇ, ਇਹ ਹੋਰ ਵਧਾਉਂਦੇ ਨੇ। ਚਲੋ ਮਿੱਤਰੋ ਅੱਜ ਆਪਾਂ ਮੋਟਰ ਚਲਾਉਣੀ ਤਾਂ ਹਲੇ ਹੈ ਨਹੀਂ ਯਾਰ, ਕੱਲ੍ਹ ਨੂੰ ਬੋਰ ਕਰਨ ਲੱਗਣਾ, ਉਹਨਾਂ ਨੇ ਵੀ ਉਰੇ ਆ ਕੇ ਮੋਟਰ ਚਲਾਉਣੀ ਆ। ਇਹ ਤਾਂ ਉਰੇ ਸਮਾਂ ਜੀ ਪੰਗਾ, ਇੱਥੇ ਬੋਰ ਦਾ ਸਮਾਨ ਪਿਆ ਹੋਊਗਾ, ਬੋਰ ਕਰਨ ਲੱਗਣਾ। ਇਹ ਤਾਂ ਮਿੱਤਰੋ ਇੱਥੇ ਲਿਆ ਕੇ ਰਾਤ ਉਹ ਕਰਨਾ ਪਊਗਾ ਪੱਕੀ, ਬੰਦੇ ਬੁੰਦੇ ਨਹੀਂ। ਚਲੋ ਦੇਖਦੇ ਆ ਫਿਰ ਕੀ ਕਰਦੇ ਆ, ਆਲੇ ਦੁਆਲੇ ਇਕੱਠੇ ਹੋ ਕੇ ਇਹਨਾਂ ਦਾ ਹੱਲ ਤਾਂ ਕਰਨੀ ਪਊ ਚੋਰਾਂ ਦਾ, ਨਹੀਂ ਮੈਂ ਤਾਂ ਉਰੇ ਲਿਆ ਕੇ ਚੁੱਪ ਕਰਕੇ ਕੈਮਰਾ ਠੋਕ ਦੇਣਾ। ਘਰੇ ਵਾਈਫਾਈ ਦੇਣਾ, ਉਹ ਤਾਂ ਆਪਣੇ ਕੋਲੇ ਹੈਗਾ ਹੀ ਆ, ਆਪਣੇ ਕੋਲੇ ਫੋਨ ਤੇ ਅਟੈਚ ਹੋ ਜੂ ਸਿੱਧਾ। ਹੋਰ ਮੇਰੇ ਯਾਰ ਲੈ ਕੱਢ ਕੇ ਲੈ ਕੇ ਕਰਤੇ ਖਾਲੀ ਜਮੀ ਆਪ, ਆ ਵੀ ਟਰਾਂਸਫਾਰਮ ਕਰਤਾ, ਉਹ ਵੀ ਟਰਾਂਸਫਾਰਮ ਕਰਤਾ। ਮਿੱਤਰੋ ਆ ਦੇਖੋ ਲੀਹਾਂ ਉਰੇ ਖਾਸੀਆਂ ਪਈਆਂ, ਇਹਦੀ ਨਹੀਂ ਆਪਣੇ ਤੇ ਇੱਥੇ ਕੋਈ ਆਉਂਦਾ ਨਹੀਂ। ਹੋਰ ਯਾਰ ਦਸ ਜ਼ਿਮੀਦਾਰ ਤਾਂ ਇਹਨਾਂ ਨੂੰ ਪੁੱਛੇ ਪਹਿਲਾਂ ਹੀ ਬਹੁਤ ਔਖਾ, ਤੁਸੀਂ ਹੋਰ ਕਾਹਤੇ ਦੁਖੀ ਕਰਨ ਲੱਗੇ ਹੋਏ ਹੋ ਭੈਣ ਚੋ। ਕੀ ਜਿਹੜਾ ਲੋਕਾਂ ਨੂੰ ਨਾ ਫਰੀ ਦੇ ਆਟੇ ਦਾਲ ਚੌਲ ਮਿਲਦੇ ਨੇ, ਇਹਨਾਂ ਨੇ ਦੁਨੀਆ ਪਾਗਲ ਕਰਤੀ। ਜੇ ਸਾਲਿਆਂ ਨੂੰ ਖਾਣ ਨੂੰ ਨਹੀਂ ਮਿਲੂਗਾ ਕੁਛ, ਆਪੀ ਕੰਮ ਤਾਂ ਕਰਨਗੇ ਮਿੱਤਰੋ ਕਾ ਨਹੀਂ। ਇਹ ਹੁਣ ਹੋ ਗਏ, ਇਹਨਾਂ ਨੇ ਲੱਕ ਬੰਨ੍ਹ ਲਿਆ ਚੋਰੀਆਂ ਤੇ ਵੀ ਆਰਾਮ ਨਾਲ ਭੈਣ ਚਦਾਵੇ। ਰਾਤ ਨੂੰ ਕਿਹੜਾ ਕੋਈ ਜੱਟ ਸੌਦਾ ਵਿਚਾਰਾ ਮੋਟਰ ਤੇ ਆਉਂਦਾ ਕੱਲਾ ਮਿੱਤਰੋ, ਬੰਦਾ ਆ ਕੇ ਵੀ ਕੀ ਕਰੂਗਾ। ਹੂੰ ਇਹੋ ਜਿਹੇ ਕੁੜੀ ਚੋਦ ਦੇ ਕੀ ਪਤਾ ਕਿੰਨੇ ਕੁ ਹੁੰਦੇ ਨੇ, ਕਹਿ ਨਹੀਂ ਇਹ ਤਾਂ ਜ਼ਿਆਦਾ ਵੱਧ ਬੰਦਿਆਂ ਦਾ ਕੰਮ ਆ। ਬਾਕੀ ਇੱਥੇ ਸਾਡੀ ਤਾਂ ਤਾਰਾਂ ਉਹ ਨਹੀਂ ਛੱਡਦੇ, ਹਾਲੇ ਤਾਂ ਤਾਰ ਇਹਨਾਂ ਦੀ ਮੈਨੂੰ ਪਤਾ ਨਹੀਂ, ਮੇਰੇ ਵਾਲੀ ਦਾ ਤਾਰ ਮਿੱਤਰੋ ਮੈਨੂੰ ਆਪ ਨੂੰ ਨਹੀਂ ਪਤਾ ਕਿੱਥੋਂ ਦੀ ਪਾਈ ਹੋਈ ਆ। ਹੁਣ ਤਾਰ ਤਾਂ ਮੇਰੀ ਪਹਿਲਾਂ ਬਹੁਤ ਗੇਰੀ ਲੈ ਗਏ, ਤਾਰ ਤਾਂ ਇਹਨਾਂ ਦੀ ਬਚ ਗਈ, ਮੈਂ ਕਹਿੰਦਾ ਹਾਂ ਬਚ ਗਈ, ਕੱਲਾ ਤੇਲ ਹੀ ਕੱਢਿਆ। ਚਲੋ ਹੁਣ ਗ੍ਰਿਡ ਵਾਲਿਆਂ ਨਾਲ ਕਰਦੇ ਆ ਗੱਲ, ਕੀ ਕਹਿੰਦੇ ਨੇ ਉਹ। ਹੋਰ ਯਾਰ ਸਾਲਾ ਨਵਾਂ ਪੰਗਾ ਛੇੜ ਦਿੰਦੇ ਨੇ, ਕੰਮ ਤਾਂ ਸਾਲੇ ਹੋਰ ਨਹੀਂ ਮੁੱਕਦੇ ਨੇ, ਇਹਨਾਂ ਨੇ ਅੱਡ ਦੁਖੀ ਕਰ ਲਿਆ। ਊਂ ਸਾਡੇ ਇੱਥੇ ਮਿੱਤਰੋ ਲੱਗੇ ਤਾਂ ਕੈਮਰੇ ਵੀ ਹੋਏ ਨੇ ਦੋਹੇ ਪਾਸੇ, ਜਿਵੇਂ ਇੱਧਰ ਸਾਡੇ ਫੈਕਟਰੀਆਂ ਨੇ, ਇੱਧਰ ਪਿੰਡ ਕੰਨੀ ਲੱਗੇ ਹੋਏ ਨੇ। ਹੁਣ ਐਡੀ ਖੇਚਲ ਕੌਣ ਕਰੂ ਇਹ, ਇੱਕ ਸਾਡੇ ਆਲੇ ਦੁਆਲੇ ਬੰਦੇ ਜਾਂ ਤਾਂ ਇਕੱਠੇ ਹੋ ਕੇ ਕਰਨ, ਬਾਕੀ ਨਹੀਂ ਚਲੋ ਦੇਖਦਾ ਲਾਣੇਦਾਰ ਨੂੰ ਜਾ ਕੇ ਦੱਸਦਾ ਵੀ ਹੋ ਗਿਆ ਕੰਮ ਤਾਂ। ਆਹ ਦੇਖੋ ਮਿੱਤਰੋ ਆਪਣੇ ਟਰਾਂਸਫਾਰਮ ਦੀ ਤਾਂ ਸੁੱਚ ਕੱਟੀ, ਆਹ ਦੇਖੋ ਸੁੱਚ ਕੱਟੀ ਹੋਈ ਹੈ ਨਾ ਤਾਹਾਂ ਤੋਂ ਮੂਹਰੇ ਨੂੰ, ਇਹਦਾ ਤੇ ਸੁੱਚ ਕੱਟ ਕੇ ਕੱਢ ਲਿਆ ਤੇਲ, ਠੀਕ ਆ ਮੰਨਦੇ ਆ, ਬੰਦੇ ਨੂੰ ਕਰੰਟ ਬਰੰਟ ਲੱਗਦਾ ਨਹੀਂ ਹਨਾ। ਚਲੋ ਚਾਹੇ ਸੁੱਚ ਹੀ ਕੱਟੀ ਗਈ, ਹੇਠਾਂ ਤੋਂ ਉਹਨਾਂ ਨੇ ਟਰਾਂਸਫਾਰਮ ਦਾ ਕਨੈਕਸ਼ਨ ਕੱਢ ਲਿਆ, ਉੱਥੋਂ ਦੀ ਆਪਦਾ ਤੇਲ ਕੱਢ ਲਿਆ, ਚਲੋ ਠੀਕ ਆ। ਹੈਂ ਹੁਣ ਜਿਹੜਾ ਆਹ ਟਰਾਂਸਫਾਰਮ ਆ ਤੁਹਾਨੂੰ ਇਹਦੀ ਸੁੱਚ ਦਿਖਾਉਣਾ, ਇਹਦੀ ਇਹਨਾਂ ਨੇ ਸਮਰਾਈ ਵੀ ਨਹੀਂ ਹੈਗੀ, ਤਾਂ ਚਲ ਇਹ ਵੀ ਆਪਣੇ ਚਾਚੇ ਦੀ ਮੋਟਰ ਆ। ਆਹ ਦੇਖੋ ਇਹਦੀ ਸੁੱਚ ਐ ਪੁੱਠੀ ਹੋਈ ਹੋਈ ਆ। ਹੁਣ ਦੇਖੋ ਤਾਹਾਂ ਇਹਦੀ ਸੁੱਚ ਲੱਗੀ ਹੋਈ ਆ, ਮੇਰੇ ਭਰਾ ਧਿਆਨ ਨਾਲ ਦੇਖਿਓ, ਜ਼ੂਮ ਕਰਾਂ ਬਾਕੀ ਲੈ ਦੇਖ ਲਓ। ਮੈਂ ਹੈਰਾਨ ਵੀ ਇਹਦਾ ਕਿਵੇਂ ਤੇਲ ਕੱਢ ਲਿਆ, ਲੈ ਆਹ ਲਮਕਦਾ ਗੁੱਲਾ ਜਿਹਾ। ਬੰਦੇ ਨੂੰ ਕੋਈ ਡਰ ਨਹੀਂ ਵੀ ਜੇ ਤਾਹਾਂ ਤੋਂ ਲਾਈਟ ਆ ਗਈ ਐ ਏਡੀ, ਪਤਾ ਨਹੀਂ ਗਿਆਰਾਂ ਹਜ਼ਾਰ ਵੋਲਟੇਜ ਹੁੰਦੀ ਆ, ਪਤਾ ਨਹੀਂ ਕਿੰਨੀ ਹੁੰਦੀ ਆ ਇਹ। ਅਕਸਰ ਨੂੰ ਬੜੀਆਂ ਮੋਟਰਾਂ ਚੱਲਦੀਆਂ ਨੇ, ਇਹ ਤਾਂ ਲਵੇ ਨਹੀਂ ਲੱਗਣ ਦੇਣਾ ਤਾਰਾਂ ਦਾ ਮਿੱਤਰੋ, ਹੁਣ ਸੈਂ ਸੈਂ ਕਰਦੀਆਂ ਨੇ।
ਹੁਣ ਜਿਹੜੇ ਮੇਰੇ ਭਰਾ ਦੇਖ ਲਾ ਆਲੇ ਦਾਲੇ ਕਣਕ ਰਮਾਉਂਦੇ ਹੋਣਗੇ, ਚਲ ਆਪਣੀ ਤਾਂ ਉਧਰ ਭਰੀ ਹੋਈ ਆਹ ਕਣਕ ਦੇ ਆਪਾਂ ਨੇ ਤਾਂ ਕੱਲ੍ਹ ਨੂੰ ਭਰਨੀ ਆ, ਚੱਲ ਕੱਲ੍ਹ ਨੂੰ ਬੋਰ ਕਰ ਲੱਗਣਗੇ, ਬੋਰ ਉਹ ਕਰ ਲਾਂਗੇ ਹਨਾ। ਫਿਰ ਤਾਂ ਚੱਲ ਉਰੇ ਆਪਣੇ ਬੰਦੇ ਵੀ ਪਿਆ ਕਰਨਗੇ। ਆਪਾਂ ਆਏ ਆ ਤਿੰਨ ਚਾਰ ਜਾਣੇ ਅਸੀਂ, ਮੈਂ ਹੈਗਾ, ਲਾਣੇਦਾਰ ਹੈਗਾ, ਇੱਕ ਭਲਵਾਨ ਹੈਗਾ, ਇੱਕ ਦੋ ਦੋ ਜਾਣੇ ਮੇਰੇ ਮੁੰਡੇ ਹੋਰ ਨੇ ਮੁੰਡੇ, ਅਸੀਂ ਤਾਂ ਚਾਰ ਪੰਜ ਜਾਣੇ ਇੱਥੇ ਪਿਆ ਕਰਾਂਗੇ ਆਪਦਾ। ਹੋਰ ਤਾਂ ਹੀ ਕੰਮ ਲੋਟ ਆਊਗਾ, ਤਾਂ ਹੀ ਮਿੱਤਰੋ ਇੱਥੇ ਬੋਰ ਸਿਰੇ, ਨਹੀਂ ਤਾਂ ਚੋਰਾਂ ਨੇ ਤਾਂ ਕਰ ਲਿਆ ਦੁਖੀ, ਇਹਨਾਂ ਦੀ ਭੈਣ ਗੜਨੀ ਪੂਸ ਵਾਲਿਆਂ ਦੀ, ਤਾਂ ਲੋਟ ਆਉਣਗੇ। ਹੋਰ ਉਹਦਾ ਜੱਟ ਕੀ ਕੁਛ ਕਰੀ ਜਾਊ ਵਿਚਾਰਾ ਜ਼ਿਮੀਂਦਾਰ, ਕਿੱਧਰ ਨੂੰ ਕਿੰਨੇ ਕਿੰਨੇ ਖਰਚੇ ਪੂਰੀ ਜਾਊਗਾ। ਇਹ ਖਰਚੇ ਤਾਂ ਕੋਈ ਗਿਣਦੇ ਨਹੀਂ ਜਿਹੜੇ ਆਹ ਪੈਂਦੇ ਨੇ ਆਪਾਂ ਨੂੰ। ਆਹ ਤਾਰਾਂ ਲਾ ਕੇ ਲੈ ਗਏ, ਕਦੇ ਉਹ ਲਾ ਕੇ ਲੈ ਗਏ, ਕਦੇ ਧੜਾਕਾ ਖੋਲ ਕੇ ਲੈ ਗਏ ਚੋਰ, ਕਦੇ ਕੁਛ ਕਰਕੇ ਲੈ ਗਏ। ਇਹਨਾਂ ਦਾ ਵੀ ਹੱਲ ਕੋਈ ਸਰਕਾਰ ਨੂੰ ਕਰਨਾ ਚਾਹੀਦਾ, ਨਹੀਂ ਤਾਂ ਇਹ ਚੋਰਾਂ ਦਾ ਮੂੰਹ ਹੋਰ ਵਧੂਗਾ ਮੇਰੇ ਹਿਸਾਬ ਨਾਲ। ਚਲੋ ਬਾਕੀ ਘਰੇ ਜਾ ਕੇ ਲਾਣੇਦਾਰ ਨੂੰ ਦੱਸਦਾ ਵੀ ਨਵਾਂ ਕੰਮ ਹੋ ਗਿਆ, ਚੱਲਦੇ ਆਂ ਘਰ ਨੂੰ। ਪਹਿਲਾਂ ਤਾਂ ਮੈਂ ਦੇਖਿਆ ਨਹੀਂ, ਮੈਨੂੰ ਤਾਂ ਮਗਰੋਂ ਮਗਰੋਂ ਵੀ ਮਿੱਤਰੋ ਚਾਚੇ ਨੇ ਦੱਸਿਆ ਰਾਹ 'ਚ, ਇੱਕ ਆਪਣਾ ਇਹਨਾਂ ਕੋਲ ਝੋਟਾ ਗਾ, ਉਹ ਰਾਹ 'ਚ ਉਹਦਾ ਗੇੜਾ ਗੂੜਾ ਜਿਹਾ ਦਵਾਉਣ ਆਉਂਦਾ ਸੀ। ਕਹਿੰਦਾ ਤੂੰ ਦੇਖਿਆ, ਕਹਿੰਦਾ ਤੇਲ ਤਾਂ ਸਾਰੀ ਕੱਢ ਕੇ ਲੈ ਗਏ ਸਾਡਾ ਤਾਂ, ਕਹਿੰਦਾ ਤੂੰ ਦੇਖਿਆ ਆਪਦੇ। ਫਿਰ ਮੈਂ ਪਿੰਡੋਂ ਜਾ ਕੇ ਵਾਪਸ ਮੁੜ ਕੇ ਆਇਆ ਮੋਟਰ ਤੇ, ਮੈਂ ਕਿਹਾ ਚੱਲ ਜਾ ਕੇ ਦੇਖਦਾ, ਜਾਂ ਮੈਂ ਆ ਕੇ ਦੇਖਿਆ ਫੇਰ ਆ ਤੁਹਾਡੇ ਸਾਹਮਣੇ ਹੀ ਆ। ਚਲੋ ਹੁਣ ਚੱਕਦਾ ਮੋਟਰਸਾਈਕਲ, ਦੇਖਦਾ ਲਾਣੇਦਾਰ ਨੂੰ ਕਹਿਣਾ ਉਹ ਗ੍ਰਿਡ 'ਚ ਜਾਇਓ ਪਾ ਕੇ ਤਾਂ ਮੇਰੇ ਹਿਸਾਬ ਨਾਲ ਤਾਂ ਮਿੱਤਰੋ ਇਹ ਤੇਲ ਤਾਂ ਗ੍ਰਿਡ ਵਾਲੀ ਪਾ ਕੇ ਜਾਣਗੇ, ਤਾਂ ਕਰਕੇ ਹਾਂ ਉਹਨਾਂ ਨੂੰ ਕਹਿਣਾ ਪਊ, ਉਹੀ ਪਾ ਕੇ ਜਾਣਗੇ ਮੇਰੇ ਹਿਸਾਬ ਨਾਲ ਤਾਂ। ਬਾਕੀ ਚਲੋ ਜਾ ਕੇ ਪਾਪੇ ਨੂੰ ਪੁੱਛਦਾ ਵੀ ਪਾਪਾ ਕੀ ਕਹਿੰਦਾ। ਹੋਰ ਯਾਰ ਹੁਣ ਇਹਨਾਂ ਦੀ ਤਾਂ ਦੇਖ ਲਓ ਕਣਕ ਭਰਦੇ ਸੀ ਵਿਚਾਰੇ ਸੈਂਜੀ, ਅੱਧੀ ਭਰੀ ਹੋਈ ਆ ਅੱਧੀ ਵਿੱਚ ਆ। ਹੁਣ ਲਾਈਟ ਚੱਲਦੀ ਆ, ਮੋਟਰ ਖੜੀ ਆ, ਦਸ ਬੰਦਾ ਕਿੱਧਰ ਨੂੰ ਜਾਊ। ਹਲ ਤਾਂ ਹੋਰ ਆਲੇ ਦਾਲੇ ਵਾਲੇ ਮੋਟਰਾਂ ਨੂੰ ਪੁੱਛਦਾ, ਨਾਲੇ ਜਿਹੜੀ ਸਾਹਮਣੇ ਮੋਟਰ ਆਹ ਇਹਦਾ ਵੀ ਮੈਂ ਦੇਖਦਾ ਤੁਹਾਨੂੰ, ਇਹ ਤਾਂ ਫਿਰ ਘਰੇ ਜਾ ਕੇ ਦੱਸੂ ਵੀ ਹੋਰ ਆਪਣੇ ਕਿਹਦਾ ਕਿਹਦਾ ਕੱਢ ਲੈ। ਕੇ ਜਿਹੜੀ ਆਹ ਮੋਟਰ ਆ ਇਹਦਾ ਵੀ ਦੇਖਦਾ, ਇਹਦਾ ਵੀ ਦੇਖਦਾ। ਆਹ ਮੋਟਰ ਆ ਜਿਹੜੀ ਮਿੱਤਰੋ ਇਹਦਾ ਤਾਂ ਕਰ ਲਿਆ, ਇਹਦਾ ਤਾਂ ਮੈਨੂੰ ਚਾਚੇ ਨੇ ਦੱਸਿਆ ਹੀ ਆ। ਚਲੋ ਹੁਣ ਚੱਲਦੇ ਆ ਘਰੇ। ਹੋਰ ਆਓ ਦੇਖ ਲਓ ਲਮਕਦਾ ਠੁੱਲੂ ਜਿਹਾ ਪਿਆ ਮਿੱਤਰੋ, ਕਰੋ ਚੈੱਕ ਲੈ, ਇਹਦਾ ਵੀ ਲੈ ਗਏ, ਕੋਈ ਨਹੀਂ ਛੱਡਿਆ। ਦੇਖ ਲਓ ਤਿੰਨ ਤਾਂ ਆਹੀ ਸਾਡੀਆਂ ਮੋਟਰਾਂ ਹੋ ਗਈਆਂ, ਇੱਕ ਉਹ ਹੋ ਗਈ ਚੌਥੀ। ਹੁਣ ਉਹ ਤੇ ਵੀ ਜਾ ਕੇ ਆਉਣਾ, ਉਹਦਾ ਵੀ ਦੇਖਦੇ ਕੀ ਸਮਾਚਾਰ ਆ। ਬਾਕੀ ਇਹਨੂੰ ਵੀ ਕਰਤਾ ਖਾਲੀ, ਕਰਦਾ ਲਾਉਣਾ ਸੁਨੇਹਾ ਵੀ ਆ ਜਾਓ ਕਰ ਲਓ ਪੂਰਾ। ਮਿੱਤਰੋ ਇਹਨਾਂ ਦੀ ਬੰਦਾ ਕਿੰਨੀ ਕਿਵੇਂ ਰਾਖੀ ਰੱਖਾਂਗੇ ਇਹ ਚੀਜ਼ਾਂ ਦੀ ਅਸੀਂ, ਇਹ ਤਾਂ ਮਤਲਬ ਹੀ ਨਹੀਂ ਕੋਈ। ਹੁਣ ਬੰਦਾ ਚੌਵੀ ਘੰਟੇ ਤਾਂ ਮੋਟਰ ਤੋਂ ਬੈਠਣੋਂ ਰਿਹਾ ਕੀ ਯਾਰ। ਬਸ ਹਾਲੇ ਤਾਂ ਲੋਕਾਂ ਨੂੰ ਜਿਵੇਂ ਆਉਣਗੇ ਸੁਨੇਹਾ ਲੱਗੂ ਪਤਾ। ਚੱਲਦੇ ਆ ਚਲੋ ਹੁਣ ਘਰ ਨੂੰ, ਸਾਰੀ ਕਰਤੇ ਖਾਲੀ। ਬਾਕੀ ਆਹ ਦੇਖ ਲਓ ਇੱਧਰ ਪਾਤਾ ਕਾਗਜ਼ੀ ਕਾਗਜ਼, ਪਤਾ ਨਹੀਂ ਸ਼ਿਮਲਾ ਮਿਰਚਾ ਪਤਾ ਨਹੀਂ ਕੀ ਆ। ਹੋਰ ਮੇਰੇ ਯਾਰ ਇਹਦਾ ਵੀ ਕਰਤਾ, ਹੁਣ ਉਹਦਾ ਉਹ ਮੋਟਰ ਦਾ ਵੀ ਦੇਖਦਾ ਚੱਲ। ਮਿੱਤਰੋ ਆਹ ਟਰਾਂਸਫਾਰਮਰ ਵਾਲੀ ਸੜਕ ਤੇ ਆ, ਤਾਈਓ ਬਚ ਗਏ, ਇਹਦਾ ਨਹੀਂ ਕੱਢਿਆ। ਹੁਣ ਉਹ ਮੋਟਰਾਂ ਦਾ ਦੇਖ ਕੇ ਆਉਣਾ ਜਿਹੜੀਆਂ ਉਹ ਦੋਏ ਨੇ। ਬਾਕੀ ਆਹ ਤਾਂ ਰੱਬ ਦੀ ਕਿਰਪਾ ਨਾਲ ਬਚ ਗਿਆ। ਚਲੋ ਹੁਣ ਉਧਰ ਚੱਲ ਕੇ ਆਉਣਾ, ਉਹ ਦੇਖਦਾ। ਮਿੱਤਰੋ ਕਰੋ ਜੇ ਕਾ ਵੀ ਖਾਲੀ ਕਰਤਾ। ਇਹ ਚਾਰ ਤਾਂ ਤੁਹਾਨੂੰ ਲਵੇ ਲਵੇ ਦਿਖਾਤੇ, ਮੈਨੂੰ ਲੱਗਦਾ ਜਿਹੜੀਆਂ ਸਾਡੀ ਇੱਧਰਲੀਆਂ ਮੋਟਰਾਂ ਨੇ, ਜਿਹੜੀਆਂ ਉਹ ਗਾਹਾਂ ਵਾਲੀਆਂ ਨੇ, ਉਧਰਲੀਆਂ ਮੋਟਰਾਂ ਬਚ ਗਈਆਂ। ਜਿਹੜੀ ਤੁਹਾਨੂੰ ਆਹ ਦਿਖਾਈ ਆ ਉਹ ਮੇਰੇ ਵਾਲੀਆਂ, ਇਹਦਾ ਇਹਨਾਂ ਸਾਰਿਆਂ ਦਾ ਲੈ ਗਿਆ। ਜਿਹੜੀਆਂ ਮਗਰ ਨੇ ਇਹਨਾਂ ਦਾ ਸਾਰਿਆਂ ਦਾ ਤੇਲ ਕੱਢ ਲਿਆ। ਚਲੋ ਹੁਣ ਕੀ ਹਾਲ, ਹੁਣ ਤਾਂ ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਬਾਪੂ ਹੁਣੀਆਂ ਨੂੰ ਦੱਸਦਾ ਖਬਰ ਵੀ ਆਹ ਕੰਮ ਹੋ ਗਿਆ। ਚਲੋ ਮਿੱਤਰੋ ਇੱਕ ਗੱਲ ਆ ਦੇਖ ਲਓ ਮਿੱਤਰੋ, ਇਹ ਇਕੱਲੇ ਬੰਦੇ ਦਾ ਤਾਂ ਕੰਮ ਹੈ ਨਹੀਂ, ਅਕਸਰ ਨੂੰ ਕੋਲੇ ਗੱਡੀ ਆ, ਤਿੰਨ ਚਾਰ ਜਾਣਿਆਂ ਦਾ ਕੰਮ ਹੋਊਗਾ ਜਿਹੜੇ ਇੰਨੇ ਇੰਨੇ ਮੋਟਰਾਂ ਤੇ ਸਾਰੀ ਖਾਲੀ ਕਰਤੇ। ਜਿਹੜੀ ਆਹ ਮੋਟਰ ਆਪਣੇ ਤੁਹਾਡੇ ਸਾਹਮਣੇ ਨਾ ਵਨ ਐਕਸ ਤੇ ਕਰਨ ਦੋ, ਆਹ ਦੇਖੋ ਇਹਦਾ ਵੀ ਇਹਨਾਂ ਇਹ ਇੱਥੇ ਦੋ ਮੋਟਰਾਂ ਨੇ, ਇਹ ਵੀ ਦੋ ਟਰਾਂਸਫਾਰਮਰ ਦਾ ਕੱਢ ਲਿਆ। ਜਿਹੜੀ ਆਹ ਮੋਟਰ ਆ ਇਹਦਾ ਮੈਂ ਤੁਹਾਨੂੰ ਦੇਖਣਾ ਖੜ ਜਾ, ਇਹਦੇ ਪਹੀ ਨਹੀਂ ਜਾਂਦੀ ਹੈਗੀ ਥੋੜੀ ਜੀ, ਉਹ ਡੁੰਡ ਡੁੰਡ ਜਿਹਨੂੰ ਪਤਾ ਹੀ ਲੱਗ ਜੂ ਆਲੇ ਦਾਲਿਓ। ਇਹ ਵੀ ਖਾਲੀ ਕਰਤਾ ਮਿੱਤਰੋ, ਇਹ ਵੀ ਖਾਲੀ ਕਰਤਾ, ਹੁਣ ਇਹਦਾ ਮੈਨੂੰ ਪਤਾ ਨਹੀਂ। ਚਲੋ ਹੁਣ ਬਾਕੀ ਚੱਲਦੇ ਆ ਘਰ ਨੂੰ ਯਾਰ। ਦੇਖ ਲਓ ਜ਼ਿਮੀਦਾਰ ਕਿੱਧਰ ਕਿੱਧਰ ਨੂੰ ਜਾਵੇ ਬੰਦਾ ਕੱਲਾ, ਕਿੱਥੇ ਕਿੱਥੇ ਨੂੰ ਹੋ ਜਾਊਗਾ। ਇਹ ਚੋਰਾਂ ਨੇ ਤਾਂ ਸ਼ਰਮ ਲਾਈ ਹੋਈ ਆ, ਜਿੰਨਾ ਟਾਈਮ ਇਹਨਾਂ ਦੀਆਂ ਲੱਤਾਂ ਨਹੀਂ ਨਾ ਤੋੜਦੇ ਉਹਨਾਂ ਟਾਈਮ ਇਹ ਭੈਣ ਦੇ ਖਸਮ ਲੋਟ ਨਹੀਂ ਆਉਂਦੇ ਮਿੱਤਰੋ, ਗਾਲਾਂ ਹੀ ਨਿਕਲਦੀਆਂ ਨੇ ਸਹੁੰ ਲੱਗੇ ਬੰਦਾ ਕਿੰਨੀਆਂ ਕੁ ਧਾਰਾਂ ਧੂਰਾਂ ਪਵਾਈ ਜਾਊਗਾ ਯਾਰ। ਹੋਰ ਹੁਣ ਚਲੋ ਚੱਲਦੇ ਆ ਘਰ ਨੂੰ। ਹਾਂ ਵੀ ਮਿੱਤਰੋ, ਉਹ ਤੁਸੀਂ ਪਿਛਲੀ ਕਲਿੱਪ 'ਚ ਦੇਖੇ ਆਪਣਾ ਜਿਹੜਾ ਟਰਾਂਸਫਾਰਮ ਦਾ ਤੇਲ ਚੋਰੀ ਹੋ ਗਿਆ। ਹੁਣ ਉਹ ਐਂ ਕਰਨਾ ਪਊਗਾ ਆਪਣੇ ਨਾ ਕੁੱਪ ਜਾ ਕੇ ਉੱਥੇ ਉਹਦਾ ਗ੍ਰਿਡ ਵਾਲਾ ਦਾ ਉਹ ਉੱਥੇ ਕਾਗਜ਼ ਜਿਹਾ ਦੇ ਕੇ, ਫਿਰ ਉਹ ਅਹਿਮਦਗੜ੍ਹ ਥਾਣੇ ਦੇ ਕੇ ਆ ਕੇ ਫੇਰ ਗ੍ਰਿਡ ਉੱਥੇ ਜਾ ਕੇ ਦੇ ਕੇ ਆਉਣਾ ਗ੍ਰਿਡ ਗਰੁੱਡ 'ਚ। ਉਹ ਕੰਮ ਡੈਡੀ ਕਰਦਾ, ਮੈਂ ਚੱਲਦਾ ਬੋਤਲਾਂ ਲਵਾਉਣ, ਕੱਪੜੇ ਕੁੱਪੜੇ ਪਾ ਲਏ, ਕਰ ਲਈ ਤਿਆਰੀ। ਬਾਕੀ ਰਜਾਈ ਰਜੂਈ ਜੀ ਚੱਕ ਕੇ ਲਿਆ ਕੇ ਰੱਖਦਾ ਗੱਡੀ 'ਚ। ਇੱਕ ਮੈਂ ਉਹਦੇ ਜਿਹੜੀਆਂ ਦੋ ਲੋਅਰਾਂ ਲੈ ਕੇ ਆਇਆ ਸੀ, ਹੁਣ ਉਹ ਮੋੜ ਕੇ ਮੈਂ ਲੈ ਕੇ ਆਉਣੀਆਂ ਨੇ ਜੀਨ ਦੀਆਂ ਪੈਂਟਾਂ। ਮੈਂ ਕਿਹਾ ਚੱਲ ਜੀਨ ਦੀ ਪੈਂਟਾਂ ਪਾਵਾਂਗੇ ਸਿਆਲ 'ਚ ਯਾਰ, ਲੋਅਰਾਂ ਖੁੱਲੀਆਂ ਜਿਹੀਆਂ ਆਉਣ ਲੱਗ ਗਈਆਂ ਮੈਨੂੰ, ਖੁੱਲੀਆਂ ਜਿਹੀਆਂ ਬੁਰੀਆਂ ਲੱਗਦੀਆਂ ਨੇ, ਕਹਿੰਦੇ ਦੂਏ ਲੋਟ ਦੀਆਂ ਆਉਂਦੀਆਂ ਨਹੀਂ। ਬਾਕੀ ਹੁਣ ਗੱਡੀ ਕੱਢਦਾ ਅੰਦਰੋਂ, ਲੋਅਰ ਚੱਕ ਕੇ ਲੈ ਕੇ ਆਉਣਾ, ਡੈਡੀ ਜਾਂਦਾ ਮੋਟਰ ਦੀ ਕਾਪੀ ਲੈ ਕੇ ਉਧਰ ਨੂੰ। ਚਲੋ ਠੀਕ ਆ, ਚੱਲਦੇ ਆਪਾਂ ਸ਼ਹਿਰ ਨੂੰ। ਹਾਂ ਮਿੱਤਰੋ, ਕਰ ਲਈ ਗੱਡੀ ਗੁੱਡੀ ਸਟਾਰਟ। ਆਹ ਦੇਖੋ ਰਜਾਈ ਰਜੂਈ ਵੀ ਰੱਖ ਲਈ ਮਗਰ। ਬਾਕੀ ਹੁਣ ਚੱਲਦੇ ਆਂ ਸ਼ਹਿਰ ਨੂੰ, ਫੇਰ ਆਪਾਂ ਅੱਗੇ ਰਾਹ 'ਚ ਮਿਲਦੇ ਆਂ। ਚਲੋ ਬਾਕੀ ਆਹ ਸਾਡਾ ਆਪਣਾ ਝੋਟਾ ਕਰੋ ਚੈੱਕ, ਇਹਦੇ ਵੀ ਲੱਗਦਾ ਯਾਰ ਆ ਕੇ ਇੱਕ ਅੱਧੇ ਦਿਨ 'ਚ। ਇਹਦੀ ਢੋਲਕੀ ਢੋਲਕੀ ਜੀ ਦੇਖਦਾ ਕੱਢ ਕੇ, ਮੇਰੇ ਕੋਲ ਜਿਹੜਾ ਮੈਂ ਇੱਕ ਉਹ ਬਣਵਾ ਕੇ ਲੈ ਕੇ ਆਉਂਗਾ ਇਹਦੀ ਢੋਲਕੀ ਕੱਢਣ ਵਾਲਾ ਹਲੇ। ਚਲੋ ਦੇਖਦੇ ਆਂ ਜਾਂ ਬਣਵਾਵਾਂਗੇ, ਹਲੇ ਪਹਿਲਾਂ ਜਿਹੜਾ ਕੰਮ ਕਰਦੇ ਆਂ ਇਹ ਕਰ ਲਈਏ। ਚਲੋ ਮਿੱਤਰੋ ਕੱਢਦਾ ਬਾਹਰ, ਚੱਲਦੇ ਆਂ ਸ਼ਹਿਰ ਨੂੰ। ਹਾਂ ਵੀ ਮਿੱਤਰੋ ਆਪਾਂ ਆ ਗਏ ਸ਼ਹਿਰ। ਮੈਂ ਬਲੌਗ ਤਾਂ ਬਾਹਲਾ ਬਣਾਇਆ ਨਹੀਂ, ਹੁਣ ਮੈਂ ਕਿਹਾ ਤੁਹਾਨੂੰ ਰੋਜ਼ ਇਹੀ ਕੀ ਦਿਖਾਈ ਜਾਣਾ। ਬਾਕੀ ਜਰਗ ਰੋਡ ਤੇ ਪਹੁੰਚਣ ਵਾਲੇ, ਹੁਣ ਹਸਪਤਾਲ 'ਚ ਚੱਲਦੇ ਆਂ, ਮਿਲਦੇ ਆਂ ਫਿਰ ਉੱਥੇ ਚੱਲ ਕੇ। ਮਿੱਤਰੋ ਲੱਗ ਲੱਗੇ ਹੋਇਆ, ਪਹਿਲੀ ਬੋਤਲ ਇੰਨੀ ਲੱਗ ਗਈ, ਇਹ ਲਾਈ ਸੀ ਪੌਣੇ ਬਾਰਾਂ ਵਜੇ। ਬਾਕੀ ਰਿਪੋਰਟ ਉਹ ਵੀ ਹੈ ਨਾ, ਖੂਨ ਕਢਾਤਾ, ਦੇਖਦੇ ਹਾਂ ਰਿਪੋਰਟ ਤੇ ਸੈੱਲ ਵੱਧ ਗਏ ਕਿੰਨੇ, ਕੀ ਹਿਸਾਬ ਕਿਤਾਬ ਆ ਦੇਖਦੇ ਹਾਂ ਫਿਰ। ਬਾਕੀ ਇੰਨੀ ਕੁ ਲੱਗ ਗਈ, ਚੱਲਦੇ ਹਾਂ ਫਿਰ। ਇੱਕ ਆਹ ਲੱਗੀ ਤੇ ਇੱਕ ਹੋਰ ਲੱਗਣੀ ਜਾਂ ਦੂਜੀ ਲੱਗ ਗਈ ਮਗਰੋਂ, ਫੇਰ ਮਿਲਦੇ ਹਾਂ ਆਪਾਂ। ਠੀਕ ਆ, ਫਿਰ ਚੱਲਦੇ ਹਾਂ ਘਰ ਨੂੰ, ਫਿਰ ਕੋਈ ਹੋਰ ਤੋਂ ਬਣਾਉਂਦੇ ਹਾਂ ਵੀਡੀਓ ਦੇਖ ਕੇ ਜਾ ਕੇ ਘਰੇ। ਹਾਂ ਮਿੱਤਰੋ ਫਾਈਨਲੀ ਆਪਣੀਆਂ ਦੋਏ ਬੋਤਲਾਂ ਲੱਗ ਗਈਆਂ। ਬਾਕੀ ਹੁਣ ਉਹ ਹੱਥ 'ਚ ਨਾ ਸੂਈ ਵੀ ਕਢਾਤੀ, ਹੁਣ ਨਹੀਂ ਲਾਉਣੀ ਹੈਗੀ। ਹੁਣ ਡਾਕਟਰ ਨੇ ਦੋ ਦਿਨ ਦੀ ਦਵਾਈ ਦੇਤੀ। ਬਾਕੀ ਵੱਧ ਗਏ ਸੈੱਲ ਅੱਜ ਦਸ ਹਜ਼ਾਰ ਵਾਂਗੂ ਹੋਰ ਵੱਧ ਗਏ, ਟੈਸਟ ਕਰਾਇਆ ਸੀ। ਹੁਣ ਚਲੋ ਦੋ ਦਿਨਾਂ ਮਗਰੋਂ ਉਹ ਕਰਕੇ ਦੇਖਾਂਗੇ। ਆ ਗਏ ਬਸ ਪਿੰਡ ਵਾਲੀ ਆਪਣੇ ਦੀ ਸੜਕ ਤੇ, ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਤੁਹਾਨੂੰ ਦਿਖਾਉਣਾ ਬਸ ਫਿਰ ਵੀ ਕੀ ਗਾਹਾਂ ਅੱਗੇ ਕੀ ਕਰਦੇ ਆ। ਚੱਲਦੇ ਆ ਹੁਣ। ਆ ਜਾਂਦਾ ਮੂਹਰੇ ਆਪਣਾ ਆੜੀ ਮਿਸਤਰੀ।
ਹਾਂ ਵੀ ਮਿੱਤਰੋ, ਹੁਣ ਮੈਂ ਕਿਹਾ ਚੱਲ ਮੈਂ ਫੇਰ ਹਨਾ ਬੋਰ ਵਾਲਿਆਂ ਕੋਲੇ ਗੇੜਾ ਮਾਰਿਆ ਉਹਨਾਂ। ਤੁਸੀਂ ਦੇਖਿਆ ਸਹਿਰੋਂ ਦਾ ਪਾ ਕੇ ਦੀ ਬੋਤਲਾਂ ਲਵਾ ਕੇ, ਬਾਕੀ ਦਿਖਾਇਆ ਤੁਹਾਨੂੰ ਮੈਂ, ਸੂਈ ਵੀ ਕੱਢਤੀ ਦਿਖਾਇਆ ਨਹੀਂ ਦੱਸੇ ਸੀ। ਬਾਕੀ ਚਲੋ ਹੁਣ ਆਪਣੇ ਸੈੱਲ ਉਧਰ ਉਹ ਚਲੋ ਵਧਣ ਲੱਗ ਗਏ, ਬਾਕੀ ਦੇਖਦੇ ਆ ਹਨਾ। ਚੱਲ ਬਾਕੀ ਮੈਂ ਕਿਹਾ ਜਿਹੜੇ ਕੀਵੀ ਕੂਵੀ ਫਲ ਫੁੱਲ ਹੁੰਦੇ ਨੇ ਉਹਨਾਂ ਨਾਲ ਵੱਧ ਜਾਣਗੇ ਹਨਾ, ਬੱਕਰੀ ਦਾ ਦੁੱਧ ਦਾ ਦੋ ਪਿਲਾਉਣੇ ਆ। ਹੁਣ ਮੈਂ ਬੋਰ ਵਾਲਿਆਂ ਬੋਰ ਵਾਲਿਆਂ ਕੋਲ ਹੀ ਜਾਣਾ, ਮੈਂ ਕਿਹਾ ਦੇਖਦਾ ਵੀ ਕੱਲ ਨੂੰ ਆਉਣਗੇ ਵੀ ਜਾਂ ਨਹੀਂ ਆਉਣਗੇ। ਬਾਕੀ ਆ ਰੋਡ ਆ ਗਿਆ, ਚਲੋ ਦੇਖਦਾ ਤੁਹਾਨੂੰ ਚੱਲ ਕੇ ਦਿਖਾਉਣਾ ਉੱਥੇ। ਲਓ ਵੀ ਮਿੱਤਰੋ, ਕਰੋ ਆਪਣਾ ਨਵਾਂ ਸੱਤੀ ਤੀਹ ਚੈੱਕ। ਹੁਣ ਤਾਂ ਖਾਸੇ ਦਿਨਾਂ ਮਗਰੋਂ ਦਿਖਾਇਆ ਤੁਹਾਨੂੰ ਇਹ। ਬਾਕੀ ਤਾਂ ਮੈਂ ਆਹ ਦੇਖੋ ਕਲੱਚ ਵਾਲਾ ਲੋਕ ਦੇਖਦਾ ਸੀ, ਇਹ ਮੈਂ ਰੀਲ 'ਚ ਦੇਖਿਆ ਸੀ, ਆਹ ਹੈਗਾ ਇਹਦੇ। ਬਾਕੀ ਨਾ ਇੱਕ ਦਿਨ ਹੋਰ ਦੱਸਦਾ, ਕਈ ਵਿੱਚ ਰੀਲਾਂ ਪਾ ਕੇ ਕਹਿੰਦੇ ਨੇ ਅਸੀਂ ਫਰੈਸ਼ ਪੀਸ ਲੈ ਕੇ ਆਏ ਆ, ਅਸੀਂ ਐ ਪੀਸ ਲੈ ਕੇ ਆਏ। ਇਹਦੀ ਪਰਚੀ ਤਾਂ ਨਹੀਂ ਪੱਟੀ ਓਏ? ਨਾ ਹੈਗੀ ਆ। ਹਾਂ ਆਹ ਦੇਖ ਲਓ, ਆਹ ਇਹ ਵੀ ਜਮਾ ਫਰੈਸ਼ ਹੀ ਲੈ ਕੇ ਆਂਦਾ ਸੀ, ਇੱਕ ਦਿਨ ਹੋਇਆ ਸੀ ਬਣੇ ਨੂੰ ਪਹਿਲਾਂ। ਆਹ ਪਰਚੀ ਤੋਂ ਚੈੱਕ ਕਰ ਲਿਓ ਇਹ, ਜਿਹਤੇ ਲਿਖਿਆ ਹੋਇਆ ਓਕੇ। ਬਾਕੀ ਹਲੇ ਚੱਲਿਆ ਕਿੰਨੇ ਘੰਟੇ ਚਲਾਤਾ ਇਹ? ਇਕਵੰਜਾ। ਹਲੇ ਪਹਿਲੀ ਸਰਵਿਸ ਕਰਾਈ ਨਹੀਂ ਹੈ ਓਏ? ਹਲੇ ਮਿੱਤਰ ਇਹਦੀ ਪਹਿਲੀ ਸਰਵਿਸ ਕਰਾਈ ਨਹੀਂ ਹੈਗੀ, ਇਕਵੰਜਾ ਘੰਟੇ ਚੱਲਿਆ। ਹੁਣ ਚਲੋ ਚੱਲਦੇ ਆ ਘਰੇ। ਬਾਕੀ ਮੈਂ ਬੋਰ ਵਾਲਿਆਂ ਨੂੰ ਪੁੱਛਣ ਆਇਆ ਸੀ। ਆਹ ਦੇਖੋ ਅੱਜ ਮਾਲ ਪਾਤਾ ਇਹ ਆਪਣੇ ਮਿੱਤਰੋ, ਕੱਲ੍ਹ ਨੂੰ ਲਾਉਣਗੇ, ਕੱਲ੍ਹ ਨੂੰ ਕਰਨ ਲੱਗਦੇ ਆ, ਕੱਲ੍ਹ ਨੂੰ ਜਾਣੀ ਕਿ ਠੀਕ ਹੈ ਤੇ ਲਾ ਦੇਣਗੇ, ਕੱਲ੍ਹ ਤੋਂ ਅਗਲੇ ਦਿਨ ਲੱਗਣਗੇ ਕਰਨ ਬੋਰ। ਚਲੋ ਇਹਨੂੰ ਮਾੜਾ ਕਰਦੀ ਗਾਹਾਂ ਮਿੱਤਰੋ, ਸੜਕ ਤੇ ਟੋਏ ਭਰ ਲੱਗੇ ਹੋਈ ਆ ਪਹੀ ਦੇ। ਆ ਇੱਟ ਵੱਟਾ ਜਿਹਾ ਅਸੀਂ ਕਿਹਾ ਚੱਲ ਇਹ ਚ ਸਿੱਟ ਦੇਨੇ ਆ। ਬਾਕੀ ਉਹ ਅੱਜ ਭਲਵਾਨ ਨੂੰ ਵੀ ਮਿਲ ਲਓ, ਉਹ ਬੈਠਾ ਹੱਥ ਖੜਾ ਕਰਦਾ। ਅੱਜ ਅੱਜ ਤੇਰੀ ਸਾਈਕਲ ਰਾਤ ਨੂੰ ਵੀ ਦਿਖਾਉਂ, ਅੱਜ ਇਹਦੀ ਰਾਤ ਨੂੰ ਵੀ ਦਿਖਾਉਂ। ਕਿੱਥੇ ਕੁ ਰੋਕਣੀਆਂ? ਹੋਰ ਕਰਾਂਗਾ ਸਾਨੂੰ ਮਿੱਤਰੋ ਕਰੋ ਜੇ ਕਿ ਇੰਨਾ ਇੰਨਾ ਧੂਆਂ ਦਿਖਾਉਂਦਾ, ਦੇਖਿਓ ਉਹ ਦੇਖਾਂ। ਹਾਂ ਹਲਕਾ ਹਲਕਾ ਜਿਹਾ ਧੂਆਂ ਹੈਗਾ। ਹਾਂ ਵੀ ਮਿੱਤਰੋ, ਹੁਣ ਚੱਲਦੇ ਆਪਾਂ ਘਰ ਨੂੰ। ਬੋਰ ਵਾਲੇ ਨਾਲ ਵੀ ਗੱਲ ਕਰ ਲਈ, ਬਾਕੀ ਤੁਹਾਨੂੰ ਹੌਲੈਂਡ ਵੀ ਦਿਖਾਤਾ। ਆਹਾ ਹਾਂ, ਘਰੇ ਚੱਲ ਕੇ ਧਾਰਾਂ ਧੂਰਾਂ ਚੋਂਦੇ ਆ। ਇਹ ਮਿੱਤਰੋ ਕੱਲ ਨੂੰ ਹਨਾ, ਅੱਜ ਇਹਨਾਂ ਨੇ ਮਾਲ ਮੂਲ ਪਾਤਾ ਸਾਰਾ, ਜਿਵੇਂ ਕੱਲ ਨੂੰ ਮੋਟਰ ਪਾਉਣਗੇ, ਕੱਲ ਨੂੰ ਜਿਵੇਂ ਆਪਾਂ ਇੱਥੋਂ ਮਸ਼ੀਨ ਲੈ ਜਾਂਗੇ, ਜੇ ਤਾਂ ਜਿਵੇਂ ਆਥਣ ਹੋ ਗਿਆ ਫਿਰ ਤਾਂ ਲਾ ਲਾਂਗੇ, ਨਹੀਂ ਫਿਰ ਜਾ ਕੇ ਕੱਲ ਨੂੰ ਘਰੇ ਖੜਾ ਖੜਾ ਲਾਂਗੇ ਮਸ਼ੀਨ, ਅਗਲੇ ਦਿਨ ਬੋਰ ਕਰਨ ਲੱਗਾਂਗੇ। ਬਾਕੀ ਚਲੋ ਦੇਖਦੇ ਜਿਵੇਂ ਵਾਹਿਗੁਰੂ ਨਾ, ਵਾਹਿਗੁਰੂ ਨੂੰ ਮਨਜ਼ੂਰ ਆ ਉਵੇਂ ਹੋਊਗਾ। ਆਪਾਂ ਤਾਂ ਊਂ ਵਾਧੂ ਦੀਆਂ ਸਲਾਹਾਂ ਬਣਾਉਣ ਵਾਲੇ ਆ। ਬਾਕੀ ਆਹ ਦੇਖੋ, ਆ ਵੀ ਉਰੇ ਆਪਣੇ ਲਵੇ ਸਬਜ਼ੀ ਸਬਜ਼ੀ ਆ। ਚੱਲਦਾ ਘਰੇ ਚੱਲ ਕੇ ਧਾਰਾ ਧੂਰਾ ਚੋਨੇ ਆ ਹੋਰ। ਆਹ ਦੇਖੋ ਕਿਸੇ ਨੇ ਦਰਖਤ ਕਿਵੇਂ ਵੱਢਿਆ, ਦੱਸ ਇਹ ਤਾਂ ਪਹਿਲੀ ਨਹੀਂ ਹੁੰਦੇ ਵਿਚਾਰੇ। ਹਲੇ ਮਿੱਤਰੋ ਕਹਿਣ ਦੀ ਗੱਲ ਆ, ਆਪਾਂ ਕਹਿੰਦੇ ਨੇ ਵੀ ਆਪਣੇ ਉਰੇ ਹਰੇ ਬਾਈ ਵਾਧਾ ਪੰਜਾਬ। ਮੈਂ ਦੇਖਿਆ ਇੱਧਰ ਯੂਪੀ ਬਿਹਾਰ ਜਿਵੇਂ ਸਾਊਥ ਏਰੀਏ 'ਚ ਉੱਧਰਲੇ ਪਾਸੇ ਬਾਹਲੀ ਹਰੇ ਬਾਈ ਆ ਆਪਣੇ ਨਾਲੋਂ ਤਾਂ। ਉਹ ਤਾਂ ਜੇ ਕੋਈ ਗਿੱਠ ਦੀ ਵੀ ਜਗ੍ਹਾ ਦਿੰਦੀ ਆ, ਉਹ ਬੰਦੇ ਉੱਥੇ ਵੀ ਦਰਖਤ ਲਾ ਆਉਂਦੇ ਨੇ। ਪੱਕੀ ਗੱਲ ਆ ਇਹ, ਚਾਹੇ ਜਿਹੋ ਜਿਹਾ ਮਰਜ਼ੀ ਏਰੀਆ, ਉਹਨਾਂ ਦੇ ਹਰੇ ਬਾਈ ਫੁੱਲ ਹੁੰਦੀ ਆ। ਚਲੋ ਬਾਕੀ ਹੁਣ ਚੱਲਦਾ। ਇਹ ਹੈਗੀ ਆਪਣੇ ਬਾਲੇ ਵਾਲੀ ਸੜਕ, ਆ ਹੈਗਾ ਆਪਣੇ ਲਵੇ ਦਿੱਲੀ ਜੰਮੂ ਕਟੜਾ ਹਾਈਵੇ ਜਿਹੜਾ ਬਣਦਾ। ਇਹ ਵੀ ਕਦੇ ਚੱਲੂ ਕੋਈ ਨਾ, ਤੁਹਾਨੂੰ ਇਹਦੇ ਵੀ ਟਰੱਕ ਟਰੁੱਕ ਗੱਡੀਆਂ ਗੁੱਡੀਆਂ ਚੱਲਦੇ ਦਿਖਾਵਾਂਗੇ ਕਦੇ। ਮੈਂ ਵਾਹਿਗੁਰੂ ਸੁੱਖ ਰੱਖਿਆ ਆਪ ਵੀ ਸਫ਼ਰ ਕਰਾਂਗੇ ਨਾ, ਜਾਵਾਂਗੇ ਚਲੋ ਅੰਮ੍ਰਿਤਸਰ ਕੰਨੀ ਨੂੰ ਸਾਹ ਮੱਥਾ ਟੇਕ ਕੇ ਆਵਾਂਗੇ ਨਾਲੇ। ਚਲੋ ਹੁਣ ਚੱਲਦੇ ਆਂ ਘਰੇ, ਘਰੇ ਚੱਲ ਕੇ ਮਿਲਦਾ ਤੁਹਾਨੂੰ। ਲਓ ਵੀ ਮਿੱਤਰੋ, ਅੱਜ ਆਰਸੀ ਟਰੈਕਟਰ ਆ ਦੇਖੋ, ਇਹਨੇ ਜਿੰਦਾ ਬਣਾਇਆ ਆਪ, ਦੇਖੋ ਵੱਟ ਪੈਂਦੀ ਦੇਖ ਕਿਉਂ ਹੱਥ ਦਾ ਪਰੇ ਕਰ ਫੇਰ ਹੀ ਪੈਂਦੀ ਸੀ ਕੋਈ। ਚੱਲ ਦੱਬ ਕੇ ਰੱਖੀ ਤਾਂ ਫੇਰ ਹੀ ਵਧੀਆ ਪਾਊ ਹਲਕਾ ਜਿਹਾ। ਹਾਂ ਕਿਉਂ ਮਿੱਤਰੋ ਦੱਸਿਓ ਕਿਵੇਂ ਪੈਂਦੀ ਆ ਵੱਟ। ਲੈ ਬਣਾਤੀ ਨਾ ਗੱਲ ਜਮਾ ਪਈਆ ਤੁੰਨੀ ਦੇ ਜੱਟ ਦੇ ਪੁੱਤ ਦਾ ਦਿਮਾਗ ਇਧਰੋਂ ਵੀ ਪਾ ਕੇ ਦਿਖਾ ਦੇ ਇੱਕ ਹੋਰ। ਇਹ ਫੌੜ ਸੱਤੀ ਸੌ ਆ ਮਗਰ ਹੋ ਆਪ ਇੱਧਰ ਉਧਰ ਨੂੰ ਪਾ ਫੇਰ ਦੇਖੂਗਾ। ਉਹ ਦੱਸ ਕਿਹੜੀ ਕਿਹੜੀ ਉਹ ਉਹ ਕਿਹੜੀ ਏਜੰਸੀ ਆ ਪਰਲੀ? ਆਹਾ ਆਹਾ
ਸਵਰਾਜ ਦੀ। ਆ ਆ ਆ ਆ ਵੀ ਟਰੈਕਟਰ ਦੀ ਆ ਮੋਡੀਫਾਈ ਟਰੈਕਟਰ।
ਮੋਡੀਫਾਈ ਕਰਿਆ ਹੋਇਆ ਹੈ। ਆ ਆ ਖੇਤ ਹੈ।
ਨਹੀਂ ਨਹੀਂ, ਖੇਤ ਤਾਂ ਉਹ ਸੀ, ਉਹ ਪਾਣੀ ਛੱਡਿਆ।
ਹਾਂ ਹਾਂ
ਇਹ ਇਹ- ਇੱਥੇ ਟਰੱਕਾਂ ਦੀ ਇਹ- ਇਹਦੀ ਏਜੰਸੀ ਬਣੂਗੀ।
ਅੱਛਾ ਆ ਮਿੱਤਰੋ ਮੰਜਾ ਪਿਆ ਦੇਖੋ ਸਾਡਾ।
ਹਾਂ,
ਆ ਸਾਡੇ ਸੰਦ ਖੜੇ ਕਰਨ ਨੂੰ ਜਗ੍ਹਾ, ਆ ਸਾਡੀਆਂ ਟਰਾਲੀਆਂ ਖੜੀਆਂ ਕਰਨ ਨੂੰ। ਇੱਕ ਟਰਾਲੀ ਸਾਡੀ ਆ ਖੜੀ ਆ, ਹੈਂ, ਇੱਕ ਆ ਖੜੀ ਆ, ਆ ਬੜੀ ਟਰਾਲੀ ਇੱਕ ਇੱਧਰ ਖੜੀ ਆ ਸਾਡੀ।
ਆ ਆ ਟਰਾਲੀ ਛੋਟੇ ਹਾਥੀ। ਪਾਪਾ
ਆ ਆ ਸਾਡਾ ਨਿੱਕਾ ਫੌੜ ਖੜਾ ਮੋਡੀਫਾਈ ਕਰਿਆ ਹੋਇਆ।
ਪਾਪਾ ਪਾਪਾ ਪਾਪਾ, ਆ ਛੋਟੇ ਹਾਥੀ ਦੀ ਟਰਾਲੀ ਆ।
ਆ ਛੋਟੇ ਹਾਥੀ ਦੀ ਟਰਾਲੀ, ਹਾਥੀ ਦੀ, ਅੱਛਾ ਛੋਟੇ ਛੋਟਾ ਹਾਥੀ।
ਆ ਆ ਉਹ ਖੜਾ ਛੋਟਾ ਹਾਥੀ,
ਅੱਛਾ ਉਹ ਗੱਬੇ ਮਿੱਤਰ ਆਇਆ ਤੇ ਆ ਨਿੱਕਾ ਜਿਹਾ ਖੜਾ, ਇਹ ਛੋਟਾ ਹਾਥੀ ਆ, ਇਹਦੀ ਟਰਾਲੀ ਆ ਤੀ।
ਉਹ ਲੇਕਾ ਛੋਟਾ ਜਿਹਾ।
ਕਰੋ ਚੈੱਕ। ਹੈਂ ਚਲੋ ਹੁਣ ਚੋਣ ਲੱਗਦੇ ਆ ਧਾਰਾਂ। ਬਾਕੀ ਇਕੱਲੇ ਹੀ ਉਰੇ ਖੇਡੀ ਜਾਂਦਾ ਹੁੰਦਾ ਦੇਖੋ।
ਤੇ ਔਰ ਪਾਵਾਂ ਕਿੱਥੇ ਪਾਵਾਂ, ਦਿਮਾਗ ਨਹੀਂ ਪਿਆ ਪਿਆ
ਹੈਂ ਹੁਣ ਬਾਂਹ ਤਾਂ ਨਹੀਂ ਦੁਖਦੀ? ਹੂੰ ਲਾਈਟ ਆ ਗਈ ਹੁਣ ਮਿੱਤਰੋ, ਚੋਲੀਏ ਧਾਰਾਂ, ਫੇਰ ਮਿਲਦੇ ਆਪਾਂ। ਹਾਂ ਵੀ ਮਿੱਤਰੋ ਹੁਣ ਆਪਾਂ ਚੋਣ ਲੱਗਦੇ ਆ ਧਾਰਾਂ। ਵੱਜ ਗਏ ਸ਼ਾਮ ਦੇ ਪੰਜ ਵਜੇ ਦਾ ਟਾਈਮ ਹੋ ਗਿਆ। ਫਿਰ ਧਾਰਾਂ ਚੋ ਕੇ ਤੁਹਾਨੂੰ ਪਤਾ ਆ ਫਿਰ ਮੈਂ ਰੋਜ਼ ਵਲੌਗ ਐਂਡ ਕਰ ਦੇਣਾ। ਬਾਕੀ ਤਿਆਰੀ ਕਰ ਲਈ, ਮਸ਼ੀਨ ਮਸ਼ੂਨ ਰੱਖ ਲਈ, ਕਰੋ ਚੈੱਕ। ਬਾਕੀ ਆਪਣੀਆਂ ਬੈੜੀਆਂ ਦੱਸਿਓ ਸਾਰੇ ਭਰਾ ਹਨਾ, ਵਧੀਆ ਨੇ, ਨਸਲ ਦੀਆਂ ਨੇ। ਠੀਕ ਆ, ਓਕੇ ਮਿੱਤਰੋ। ਉਹ ਇੱਕ ਗੱਲ ਆ ਮਿੱਤਰੋ, ਅੱਗੇ ਆਪਣਾ ਗਾਵਾਂ ਦਾ ਫਾਰਮ ਵੀ ਪਾਇਆ ਹੋਇਆ ਸੀ, ਤੁਹਾਨੂੰ ਉਹਦੀ ਗੱਲ ਉਹ ਅਗਲੇ ਬਲੌਗ 'ਚ ਗੱਲ ਸੁਣਾਊਂਗਾ ਵੀ ਆਪਾਂ ਕਿੰਨਾ ਕਿੰਨਾ ਇੱਕ ਗਾਂ ਤੋਂ ਦੁੱਧ ਚੋਇਆ ਹੋਇਆ, ਰਿਕਾਰਡ ਰਿਹਾ ਹੋਇਆ ਮਿੱਤਰੋ ਆਪਣਾ ਉਹ। ਤੁਹਾਨੂੰ ਉਹ ਵੀ ਕੱਲ ਨੂੰ ਦੱਸਾਂਗੇ। ਚਲੋ ਹੁਣ ਚੋਲਾਂ ਧਾਰਾਂ ਫੇਰ ਮਿਲਦੇ ਆ, ਕਰਦੇ ਆ ਬਲੌਗ ਨੂੰ ਐਂਡ ਆਪਾਂ। ਮਿੱਤਰੋ ਕਰੋ ਚੈੱਕ, ਉਧਰੋਂ ਗੁਰਦੁਆਰੇ ਬਾਬਾ ਜੀ ਬਾਣੀ ਪੜ੍ਹ ਰਹੇ ਨੇ, ਸੁਣਦੀ ਹੋ ਮੈਨੂੰ ਲੱਗਦਾ ਮਾਇਕ 'ਚ। ਬਾਕੀ ਕਰੋ ਆਪਣੇ ਪਿੰਡ ਦੇ ਦਰਸ਼ਨ ਆਲੇ ਦੁਆਲਿਆਂ। ਹੋਰ ਚਲੋ ਠੀਕ ਆ ਮਿੱਤਰੋ, ਆਪਾਂ ਇਹ ਬਲੌਗ ਨੂੰ ਕਰਦੇ ਆਪਾਂ ਇੱਥੇ ਐਂਡ। ਉਮੀਦ ਅੱਜ ਦਾ ਬਲੌਗ ਆਪਣੇ ਸਾਰੇ ਭੈਣ ਤੇ ਭਰਾਵਾਂ ਨੂੰ ਨਾ ਪਸੰਦ ਆਇਆ ਹੋਊ। ਜੇ ਪਸੰਦ ਆਇਆ ਹੋਊਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਹਾਂ ਮਿੱਤਰੋ, ਠੀਕ ਆ, ਧੰਨਵਾਦ ਆਪਣਾ ਅੱਜ ਦਾ ਨਾ ਬਲੌਗ ਦੇਖਣ ਲਈ ਸਾਰੇ ਭਰਾਵਾਂ ਦਾ। ਬਾਕੀ ਤੁਸੀਂ ਦੇਖੇ ਆਪਣੀ ਮੋਟਰ ਤੇ ਹਨਾ ਉਹ ਚੋਰੀ ਹੋ ਗਈ, ਬਾਕੀ ਉਹ ਕਰ ਲਈ ਗੱਲ ਸਾਰੀ ਬਾਤ, ਕਾਗਜ਼ ਪੱਤਰ ਦੇ ਤੇ ਉਹ ਕੱਲ੍ਹ ਨੂੰ ਪਾ ਕੇ ਜਾਣਗੇ ਬਿਜਲੀ ਵਾਲੇ। ਬਾਕੀ ਬੋਰ ਕਰਨ ਵਾਲੀ ਮਸ਼ੀਨ ਵੀ ਆਪਣੇ ਕੱਲ੍ਹ ਨੂੰ ਆਊਗੀ। ਮੈਂ ਚੱਲ ਕਰ ਦਈਏ ਬਲੌਗ ਨੂੰ ਐਂਡ। ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਬਲੌਗ ਦੇਖਣ ਲਈ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਆਪਣਾ ਬਲੌਗ ਸਾਰੇ ਭਰਾਵਾਂ ਨੂੰ ਪਸੰਦ ਆਇਆ ਉਹ। ਠੀਕ ਆ ਮਿੱਤਰੋ, good night, okay bye, tata ਸਾਰੇ ਭਰਾਵਾਂ ਨੂੰ, ਓਕੇ ਬਾਏ, ਟਾਟਾ।